ਤਾਂ ਘੱਟੋ ਘੱਟ 5000।
ਹੈਲੋ ਬਾਈ ਅੰਕਲ।
ਰਹਿਣ ਦਾ ਪੂਰਾ ਪ੍ਰਬੰਧ ਕਰਿਆ ਹੋਇਆ, ਡਰੋ ਨਾ।
ਉਹ ਤੇਰੀ ਆ ਬਾਈ ਦੀ।
ਇਹ ਤਾਂ ਬਾਬਾ ਨਾਨਕ ਕਰਾ ਰਿਹਾ, ਇਹ ਉਹ ਕਰਾ ਰਿਹਾ ਹੈ, ਠੀਕ ਹੈ। ਤੇ ਦੂਸਰੀ ਗੱਲ, ਜ਼ਬਾਨ ਤਾਂ ਹਰ ਇੱਕ ਗੱਲ ਦਾ ਦੇ ਸਕਦੇ ਨੇ, ਪਰ ਮੇਰੀ ਮਰਜ਼ੀ ਆ ਦੇਖ ਲਓ, ਭਗਵੰਤ ਮਾਨ ਪਿਛਲੇ ਤੁਸੀਂ ਵੀ ਡੋਡੇ ਦੀ ਖੇਤੀ ਚਾਹੁੰਦੇ। ਵੀਡੀਓ ਬਣਾ ਲਓ ਭਗਵੰਤ ਮਾਨ ਸਾਹਿਬ ਦੇਖ। ਇੱਕ ਸੁਣੋ, ਪੰਜਾਬ ਸਿਰ ਅੱਜ 5 ਲੱਖ ਦਾ ਕਰਜ਼ਾ ਹੋਣ ਸਾਲ 5 ਲੱਖ ਕਰੋੜ ਦਾ ਕਰਜ਼ਾ ਹੋਣ ਵਾਲਾ ਹੈ। ਤੇ ਅਸੀਂ ਸਰਚ ਮਾਰੀ ਆ ਵੀ ਪੰਜਾਬ ਦੇ ਵਿੱਚ 50 ਲੱਖ ਬੰਦਾ ਨਸ਼ਾ ਕਰਦਾ, ਜਿਹਦੇ ਵਿੱਚੋਂ ਸਿਰਫ ਲੱਖ ਬੰਦਾ ਪੋਸਤ ਤੇ ਸੀਟ ਤੇ ਰਹਿ ਗਿਆ, ਬਾਕੀ ਗੋਲੀਆਂ ਟੀਕੇ ਚਿੱਟੇ ਦੇ ਲੱਗ ਗਏ। ਜੇ 50 ਲੱਖ ਤੋਂ 30 ਲੱਖ ਬੰਦਾ ਪੋਸਤ ਖਾਂਦਾ ਹੈ, 2 ਕਿੱਲਿਆਂ ਦਾ ਕਿਸਾਨ ਨੂੰ, 2 ਕਿੱਲਿਆਂ ਦੇ ਵਿੱਚੋਂ ਕਿਸਾਨ ਨੂੰ 8 ਲੱਖ ਰੁਪਇਆ ਬਚੂਗਾ, ਜਿਨ੍ਹਾਂ ਕੋਲੇ 2 ਕਿੱਲੇ ਨੇ।
ਕੌਮ ਦੇ ਲਈ ਲੜੋ, ਉਹ ਜੇ ਲੜਨਾ ਤਾਂ ਜ਼ੁਲਮ ਦੇ ਲਈ ਲੜੋ, ਉਹ ਨਸ਼ਿਆਂ ਦੇ ਵਿੱਚ ਨਾ ਮਰੋ। ਉਹ ਤੁਹਾਨੂੰ ਬੇਨਤੀ ਕਰਦੇ ਆ, ਨਸ਼ਿਆਂ ਦੇ ਵਿੱਚ ਨਾ ਮਰੋ।
ਇੱਕ ਮਿੰਟ, ਇੱਕ ਮਿੰਟ ਬਾਈ, ਹੈਂਡੀਕੈਪਟ ਆ। ਓਏ ਯਾਰ, ਇੱਕ ਮਿੰਟ ਯਾਰ, ਪੁੰਨ ਕਰਦੇ ਕਰਦੇ ਪਾਪ ਹੋ ਗਿਆ ਯਾਰ। ਆ ਕੀ ਕੀ, ਖੜ ਜੋ, ਗੱਲ ਸੁਣੋ। ਹੈਂਡੀਕੈਪਟ ਆ, ਕਿਹੜਾ ਪਿੰਡ ਆ? ਇੱਕ ਮਿੰਟ, ਲੱਤ ਨਾ ਦਿਖਾ, ਪਤਾ ਲੱਗ ਗਿਆ। ਇੰਨਾ ਟਾਈਮ ਆਪਾਂ। ਨਹੀਂ ਨਹੀਂ, ਉਹ ਕਿੱਥੇ ਖੜਾ ਸੀ? ਸਾਈਕਲ ਚੋਰੀ ਹੋ ਗਿਆ। ਕਿਹੜਾ ਸਾਈਕਲ ਆ? ਭਜਾਉਣ ਜੇ ਉਹ ਰੇਹੜੀ, ਉਹ ਚਲਾਉਣ ਜੇ ਵਾਲਾ। ਕਿੰਨੇ ਦਾ? ਕਿਹੜਾ? 5000 ਦਾ। 2000 ਮੇਰੇ ਵੱਲੋਂ ਦੇ ਦਿਓ, ਕੱਢੋ 100 100 ਸਾਰੇ ਓਏ, ਕੱਢੋ। 1000 ਮੇਰਾ ਪਾ ਦਿਓ, 5000 ਰੁਪਇਆ ਦਿੰਨੇ ਆ ਤੈਨੂੰ। ਇੱਕ ਤੇਰਾ ਮੋਟਰਸਾਈਕਲ ਚੋਰੀ ਹੋ ਗਿਆ। ਓਏ ਹੋਏ, ਕਿੰਨਾ ਨੰਬਰ ਆ? ਰੋ ਨਾ ਪੁੱਤ। PB 03 deluxe. ਮੇਰਾ ਪੁੱਤ 100 ਤੇ ਕਰੋੜ ਲੱਗਣਾ ਦੇ, ਤੈਨੂੰ ਮੋਟਰਸਾਈਕਲ ਵੀ ਦਿੰਦਾ ਆ। ਕੋਈ ਨਹੀਂ, ਤੇਰਾ ਵੀ ਕਰਾਂਗੇ ਕੁਛ, ਕੋਈ ਨਹੀਂ, ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ। ਓ ਯਾਰ ਬਾਈ, ਆ ਮੁੰਡੇ ਦਾ ਮੋਟਰਸਾਈਕਲ ਚੋਰੀ ਹੋ ਗਿਆ, ਡੀਲਕਸ ਆ, ਦੇ ਦੋ। ਆ ਹੋ ਗਏ ਬਥੇਰੇ ਇਕੱਠੇ, ਕੋਈ ਨਹੀਂ, ਜਿੰਨੇ ਹੋ ਗਏ ਤੇ ਉਹ ਦੇਵਾਂਗੇ ਹੁਣ। ਉਹ ਖੜ ਜਾ ਯਾਰ, ਇਕੱਠੇ ਦੇਵਾਂਗੇ, ਤੂੰ ਇਕੱਠੇ ਫੜ ਲਾ। ਇੱਕ ਵਾਰ ਬਾਈ ਜਿਹਨੇ ਦੇਣੇ ਆ ਇਹਨੂੰ ਦੇ ਦੋ, ਵੰਡ ਕੇ ਦੋਨਾਂ ਨੂੰ ਦੇ ਦਾਂਗੇ। ਐਂ ਪਹੁੰਚਾ ਦੋ, ਗਾਹਾਂ ਦੀ ਗਾਹਾਂ ਪਹੁੰਚਾਈ ਚੱਲੋ। ਆ ਜਾ, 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 ਆਏ ਹਾਏ, ਬਸ ਖੁਸ਼ ਆ। ਐਂ ਫੜਾ ਦੋ 100 100 ਜਿਹਨੇ ਦੇਣੇ। 1500, 15 ਫਰਵਰੀ ਨੂੰ ਦੀਪ ਸਿੱਧੂ ਭਰਾ ਦੀ ਬਰਸੀ ਆ, ਸਾਰਿਆਂ ਨੇ ਜ਼ਰੂਰ ਪਹੁੰਚਣਾ ਜੀ।
ਚੌਂਕੀ ਮਾਨ, ਜਿੱਥੇ ਬਾਈ ਦੀਪ ਸਿੱਧੂ ਦੀ ਯਾਦਗਾਰ ਬਣ ਰਹੀ ਹੈ ਨਾ, ਉੱਥੇ ਸਾਰਿਆਂ ਨੇ ਪਹੁੰਚਣਾ 15 ਫਰਵਰੀ ਨੂੰ। ਪਿਛਲੀ ਵਾਰ ਮੈਂ ਵੀ ਗਿਆ ਸੀ, ਇਸ ਵਾਰ ਵੀ ਪਹੁੰਚਾਂਗੇ ਸਾਰੇ। ਉਹ ਖੜ ਜਾ, ਖੜ ਜਾ ਵੀਰੇ, ਦੇਖ ਕੇ ਗਿਣ ਕੇ ਦਵਾਂਗੇ। ਧੰਨਵਾਦ, ਇਹਦਾ ਪੂਰਾ ਕਰ ਦਈਏ ਯਾਰ ਆਪਣੇ ਕਰਕੇ।
ਕਿੰਦੇ ਦਾ ਵੀ ਧੰਨਵਾਦ ਆ ਬਾਈ।
ਕਿੰਦੇ? ਇਹ ਹੁਣ ਅੱਜ ਪਤਾ ਕਿ ਮੈਂ ਫੜਾਏ ਤੈਨੂੰ। ਅੱਛਾ, ਇਹ ਤਾਂ ਮੈਂ ਦੇ ਦੂੰਗਾ ਅੱਡ। ਇਹ ਆ ਗਿਣ ਕਿੰਨੇ ਹੋ ਗਏ? ਆ ਗਿਣ ਟੋਟਲ ਕਿੰਨੇ ਹੋ ਗਏ, ਮੈਂ ਫਿਰ ਪਾਉਣਾ। ਟੋਟਲ ਕਿੰਨੇ ਹੋ ਗਏ ਗਿਣ? 2000। ਆਏ ਹਾਏ, ਆਪਾਂ ਚਾਹੇ ਆਪਾਂ ਤਾਂ ਦਰਿਆਵਾਂ ਨੂੰ ਨੱਕੇ ਮਾਰ ਦਈਏ, ਤੇਰੇ ਮੋਟਰ ਖੁਸ਼ ਹੈ। ਆ ਦੇਖੋ ਇਹਦੇ ਖੁਸ਼ ਹੋਏ ਚਿਹਰਾ ਦੇਖੋ ਇਹਦਾ। ਤਾੜੀ ਲਾਓ ਆਪਣੇ ਲਈ। ਮੈਂ ਤਾਂ ਪਹਿਲਾਂ ਹੀ ਬਿਮਾਰ ਬਹੁਤ ਰਹਿਣਾ, ਇਹ ਪਾਪ ਨਾ ਕਰ। ਨਾ, ਮੈਂ ਕੋਈ ਬਾਬਾ ਬੂਬਾ ਨਹੀਂ ਹੈਗਾ ਵੀਰੇ। ਨਾ ਨਾ, ਮੇਰੇ ਲੱਤਾਂ ਐ ਨਾ ਕਰ ਕਿਰਪਾ। ਲੈ ਫੜ, ਕਿੰਨੇ ਹੋ ਗਏ? ਮੁੱਠੀ 'ਚ ਪਾ, ਚਾਹੇ ਨਵਾਂ ਮਿਲਦਾ ਨਵਾਂ ਲੈ ਲਈਂ, ਥੋੜਾ ਘਣਾ ਦੂਆ ਘੱਟ ਰਹੇਗਾ, ਠੀਕ ਹੈ?
Welcome to Tara Convent School, where every classroom inspires, every lab explores, and every student shines. This is a chemistry lab. Here we don't just mix chemicals, we mix ideas and creativity to make learning exciting. In our physics lab, we explore the magic of motion, energy, and the universe itself. Welcome to the biology lab. Here we study life, from tiny cells to big ecosystems. Math is not boring here. In our math lab, we learn through puzzles, activities, and fun models. Our computer lab helps us step into the future where we code, create, and innovative every day. This is a library, a peaceful world of books where imagination and knowledge meets. Every warm welcome begins right here at reception area of Tara Convent School. Health and care comes first. Our medical room ensures every student is safe and cared for. Smart screens, smart learning. Our digital classrooms make lessons interactive, visual, and fun. Education is more than books. Our sports ground is full of energy with football, badminton, kho-kho, and volleyball. These games teach us teamwork, fitness, and sportsmanship. Our transport facility is safe, comfortable, and on time, making every student's journey easy and joyful. Tara Convent School, where learning, discipline, and dreams come together under one roof.